ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਮੀਡੀਆ ਦੇ ਸਾਰੇ ਸਾਥੀ ਇੱਥੇ ਇਕੱਠੇ ਹੋਏ ਹੋ। ਨਹੀਂ ਮੰਨਦੇ ਤੇ ਸਭ ਹੈ ਆ ਰਹੀ ਹੈ ਬਸ। ਤੁਸੀਂ ਸਾਰੇ ਸਾਥੀ ਬੜੇ ਸ਼ਾਰਟ ਨੋਟਿਸ ਤੇ ਆਏ ਹੋ, ਪਰ ਮੁੱਦਾ ਬਹੁਤ ਗੰਭੀਰ ਹੈ ਸਭ। ਦੇਸ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੇਸ਼ ਦੀ ਜ਼ਿੰਮੇਵਾਰੀ ਤਾਂ ਸਾਂਭਣ ਵਾਲੇ ਸਾਂਭ ਲੈਣਗੇ, ਪਰ Punjab ਦੇ ਪ੍ਰਤੀ ਅਸੀਂ ਜਵਾਬਦੇਹ ਹਾਂ ਸਭ। ਬੀਜੇਪੀ Punjab ਦੇ ਸਾਰੇ ਸਾਥੀ, ਅਸੀਂ Punjab ਦੇ ਹਿੱਤਾਂ ਤੇ ਪਹਿਰਾ ਦੇਣ ਵਾਸਤੇ ਇੱਥੇ ਬੈਠੇ ਹਾਂ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਸਾਡੇ ਲੋਕਾਂ ਨੂੰ ਕੋਈ ਗੁੰਮਰਾਹ ਕਰਕੇ ਕੋਈ ਹੋਰ ਪਾਸੇ ਨਾ ਤੋਰ ਕੇ ਲੈ ਜੇ, ਕੋਈ ਠੱਗ ਕੇ ਨਾ ਲੈ ਜੇ, ਕੋਈ ਲੋਕਾਂ ਨੂੰ ਐਵੇਂ ਭੜਕਾਉਣ ਵਾਲੀ ਗੱਲ ਕਿਤੇ ਨਾ ਕੋਈ ਕਰ ਜੇ। ਆਹ ਮੁੱਦਾ ਜਿਹੜਾ ਮੈਂ ਤੁਹਾਡੇ ਕੋਲ ਲੈ ਕੇ ਆਇਆ ਪਿਛਲੇ ਕਈ ਦਿਨਾਂ ਤੋਂ, ਖਾਸ ਤੌਰ ਤੇ ਨੈਸ਼ਨਲ ਲੈਵਲ ਤੇ ਕਾਂਗਰਸ ਪਾਰਟੀ, ਇੱਥੇ ਤਾਂ ਵੈਸੇ ਤਾਂ ਭਗਵੰਤ ਮਾਨ ਜੀ ਚੁੱਪ ਬੈਠੇ ਹੈ, ਪਰ ਕੱਲ ਉਹਨਾਂ ਦੇ ਮੰਤਰੀ ਨੇ ਧਾਰੀਵਾਲ ਸਾਹਿਬ ਨੇ ਬਿਆਨ ਕਈ ਛੱਡੇ ਸੀ, ਉਹਨੂੰ ਦੇਖ ਕੇ ਮੈਨੂੰ ਲੱਗਿਆ ਵੀ ਬੜਾ ਜ਼ਰੂਰ ਜ਼ਰੂਰੀ ਹੈ ਮਸਲਾ ਕਿ ਗਲਤਫਹਿਮੀਆਂ ਦੂਰ ਕੀਤੀਆਂ ਜਾਣ। ਆਹ ਮਸਲਾ ਹੈ ਜਿਹੜਾ ਹਿੰਦੁਸਤਾਨ ਤੇ ਅਮਰੀਕਾ ਦਾ ਜਿਹੜਾ ਇੰਡੋ ਯੂ ਐਸ ਡੀਲ ਹੋਈ ਹੈ, ਵਪਾਰ ਜਿਹੜਾ ਸਮਝੌਤਾ ਹੋਇਆ, ਉਹਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਮੇਰੀ ਬੇਨਤੀ ਤੁਹਾਡੇ ਰਾਹੀਂ ਹੈ ਵੀ ਪਹਿਲੇ ਤਾਂ ਸਾਰਾ ਇਹਦਾ ਬੈਕਗ੍ਰਾਉਂਡ ਸਮਝੀਏ ਆਪਾਂ ਵੀ ਕਿੱਥੋਂ ਮਸਲਾ ਚਾਲੂ ਹੋਇਆ, ਕਿਉਂ ਆ ਲੋੜ ਆਈ ਵੀ ਇੱਕਦਮ ਹੀ ਆ। ਪਰ ਆਹ ਮਸਲਾ ਸਿਰਫ ਹਿੰਦੁਸਤਾਨ ਤਾਈਂ ਸੀਮਿਤ ਨਹੀਂ ਸਾਹਿਬ। ਜਿਹੜੇ ਦੁਨੀਆ ਦੀ ਸੁਪਰ ਪਾਵਰ ਵੱਜਦੀਆਂ ਸੀਗੀਆਂ, ਪਹਿਲਾਂ ਦੋ ਸੀਗੀਆਂ, ਫਿਰ ਉਹ ਰਸ਼ੀਆ ਉਹ ਥੋੜਾ ਜਿਹਾ ਪਾਸੇ ਹੋ ਗਿਆ ਤੇ ਚੀਨ ਵਾਲੇ ਅੱਗੇ ਆ ਗਏ, ਪਰ ਅਮਰੀਕਾ ਆਪਣੀ ਥਾਂ ਖੜਾ ਹੈ। ਅਮਰੀਕਾ ਦੇ ਹੁਕਮਰਾਨ ਦਾ ਜਿਹੜਾ ਰਵੱਈਆ ਹੈ, ਮੈਂ ਕੋਈ ਕਿਸੇ ਨੂੰ ਦੋਸ਼ ਨਹੀਂ ਦੇ ਰਿਹਾ, ਉਹਨਾਂ ਦਾ ਆਪਣਾ ਰਵੱਈਆ, ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਦਾ ਰਵੱਈਆ ਮਿਸਟਰ ਟਰੰਪ, ਉਹ ਰਵੱਈਏ ਨੇ ਇਕੱਲੇ ਹਿੰਦੁਸਤਾਨ ਦੇ ਅੰਦਰ ਨਹੀਂ, ਪੂਰੀ ਦੁਨੀਆ ਦੇ ਅੰਦਰ ਉਹਨਾਂ ਦੇ ਆਪਣੇ ਜਿਹੜੇ ਸਾਥੀ ਹੈ, ਪੜੋਸੀ ਮੁਲਕ ਹੈ, ਚਾਹੇ ਕੈਨੇਡਾ, ਉਹ ਕੈਨੇਡਾ ਨੂੰ ਤਾਂ ਹਮੇਸ਼ਾ ਲੋਕ ਅਮਰੀਕਾ ਦਾ ਐਕਸਟੈਂਸ਼ਨ ਸਮਝਦੇ ਸੀ ਵੀ ਆਹ ਐਨਐਕਸੀ ਹੈ ਉਹਨਾਂ ਦੀ, ਉੱਥੇ ਵੀ ਤੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਐਡਾ ਲੰਬਾ ਚੌੜਾ ਨੇਟੋ ਦਾ ਪ੍ਰਬੰਧ ਹੈ, ਚਾਹੇ ਯੂਰਪੀਅਨ ਯੂਨੀਅਨ ਨਾਲ, ਸਾਰਿਆਂ ਨੂੰ ਵਖਤ ਪਾ ਰੱਖਿਆ ਸੀਗਾ। ਕਿਸੇ ਦੇ ਪੱਚੀ ਪਰਸੈਂਟ, ਹਿੰਦੁਸਤਾਨ ਦੇ ਪੰਜਾਹ ਪਰਸੈਂਟ ਤੇ ਸਾਰਿਆਂ ਦੇ ਟੈਕਸ ਲਾ ਲਾ ਕੇ, ਟੈਰਿਫ ਲਾ ਲਾ ਕੇ ਇੱਕ ਬੜਾ ਅਸਮੰਜਸ ਦੀ ਤੇ ਚਿੰਤਾਜਨਕ ਸਥਿਤੀ ਬਣਾ ਕੇ ਖੜੀ ਕਰਤੀ ਸੀ ਸਾਹਿਬ। ਪਰ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਸ ਤਰ੍ਹਾਂ ਦੇਸ਼ ਨੂੰ ਕੱਢ ਕੇ ਲੈ ਕੇ ਆਣਾ ਹੈ, ਆਪਣੇ ਦੇਸ਼ ਦੇ ਹਿੱਤਾਂ ਤੇ ਪਹਿਰਾ ਦਿੰਦੇ ਹੋਏ ਕਿਸ ਤਰ੍ਹਾਂ ਉਹ ਇੱਕ ਔਖੀ ਜਿਹੜੀ ਘੜੀ ਸੀਗੀ, ਆਪਦਾ ਤਾਂ ਮੈਂ ਨਹੀਂ ਕਹੂੰਗਾ ਇਹਨੂੰ, ਆਪਦਾ ਤਾਂ ਨਹੀਂ ਸੀ, ਪਰ ਇੱਕ ਚੈਲੰਜ, ਇੱਕ ਚੁਣੌਤੀ ਜ਼ਰੂਰ ਸੀਗੀ। ਇੱਕ ਚੁਣੌਤੀ ਬਣ ਗਈ ਵੀ ਪੰਜਾਹ ਫੀਸਦੀ ਜਦੋਂ ਟੈਰਿਫ ਲਾ ਕੇ ਤੇ ਹਿੰਦੁਸਤਾਨ ਕਿਵੇਂ ਕੰਪੀਟ ਕਰੂਗਾ ਦੁਨੀਆ ਦੇ ਨਾਲ। ਦੁਨੀਆ ਦਾ ਇੱਕ ਪਾਸੇ ਆਪਾਂ ਆਪਣੀ ਇਕਨੋਮੀ ਜਿਹੜੀ ਹੈ, ਅਰਥਚਾਰਾ ਵਧਾ ਕੇ ਦੁਨੀਆ ਦੇ ਤੀਜੇ ਨੰਬਰ ਦੀ ਇਕਨੋਮੀ ਬਣਨਾ ਚਾਹੁੰਦੇ ਹਾਂ, ਉਹਨਾਂ ਹਾਲਾਤਾਂ 'ਚ ਕਿਸ ਤਰ੍ਹਾਂ ਸਰਵਾਈਵ ਕਰਾਂਗੇ, ਕਿਵੇਂ ਅੱਗੇ ਡਿਵੈਲਪਮੈਂਟ ਹੋਊਗੀ।
ਇਸ ਗੱਲ ਵਾਸਤੇ ਮੈਂ ਇੰਨਾ ਹੀ ਕਹੂੰਗਾ, ਇੱਕ ਦੋ ਲਾਈਨਾਂ ਜਿਹੜੀਆਂ ਆਮ ਬੰਦਾ ਸਮਝ ਸਕੇ, ਕਿਉਂ ਮੈਂ ਵੈਸੇ ਡਿਗਰੀ ਤਾਂ ਮੇਰੇ ਕੋਲ ਵੀ ਹੈ, ਮੈਂ ਵੀ ਐਮ ਬੀ ਏ ਕਰੀ ਫਿਰਦਾ, ਮਾੜੀ ਮੋਟੀ ਇਕਨੋਮਿਕਸ ਵੀ, ਇਕਨੋਮਿਕਸ ਆਨਰਸ ਵੀ ਕੀਤੀ ਹੈ, ਪਰ ਮੈਂ ਇੱਕ ਕਿਸਾਨ ਪਹਿਲਾਂ ਇਹ ਪੇਂਡੂ ਪਿਛੋਕੜ ਤੋਂ ਆਉਂਦਾ, ਪਰ ਇਸ ਕਰਕੇ ਮੈਂ ਐਜ਼ ਐ ਕਿਸਾਨ, ਐਜ਼ ਐ ਲੇਮੈਨ, ਮੈਂ ਉਸ ਖਦਸ਼ੇ ਤੋਂ ਆਪ ਪਰਿਚਿਤ ਹਾਂ ਸਾਹਿਬ। मैं नहीं कहूँगा कि हम लाए हैं तूफान से कश्ती निकाल के, हम लाए हैं तूफान से कश्ती निकाल के। ਕੌਣ ਲਿਆਇਆ ਕਸ਼ਤੀ ਕੱਢ ਕੇ ਸਾਹਿਬ? ਪ੍ਰਧਾਨ ਮੰਤਰੀ ਮੋਦੀ ਜੀ। ਐਡੀ ਸਿਚੁਏਸ਼ਨ 'ਚ ਜਿਸ ਦਿਨ ਪ੍ਰੈਜ਼ੀਡੈਂਟ ਟਰੰਪ, ਜਿਵੇਂ ਕੋਈ ਇੰਗਲਿਸ਼ ਦੀ ਮੁਹਾਵਰਾ ਹੈ ਨਾ, ਕਹਿੰਦਾ ਬਲੋਇੰਗ ਹੌਟ ਬਲੋਇੰਗ ਕੋਲਡ, ਇੱਕ ਦਿਨ ਬਿਆਨ ਛੱਡ ਦਿੰਦੇ ਸੀ ਜੀ ਇਹ ਤਾਂ ਮਾੜੇ ਹੈ ਜੀ, ਮੈਂ ਤਾਂ ਐਂ ਕਰ ਦੂੰਗਾ। ਦੂਜੇ ਦਿਨ ਕਹਿ ਦਿੰਦੇ ਸੀ ਮੋਦੀ ਸਾਹਿਬ ਤਾਂ ਮੇਰੇ ਦੋਸਤ ਹੀ ਬਹੁਤ ਆ, India is a great country, has a great leader। ਤੇ ਉਹ ਜਿਹੜਾ ਇੱਕ ਰਵੱਈਆ ਉਹਨਾਂ ਦੇ ਬਾਕੀ ਜਿਹੜਾ ਆਲਾ ਦੁਆਲਾ ਸੀ, ਕੋਈ ਸੈਕਟਰੀ ਕਾਮਰਸ ਹੈ, ਕੋਈ ਫਲਾਣਾ, ਉਹ ਰੋਜ਼ ਕੋਈ ਨਾ ਕੋਈ ਬਿਆਨ ਛੱਡੀ ਰੱਖਦੇ ਸੀਗੇ। ਵਕਤ ਪੈ ਗਿਆ ਸੀ ਸਾਰੀ ਇੰਡਸਟਰੀ ਨੂੰ ਕਰਾਂਗੇ ਕੀ? ਸੋ ਉਸ ਹਾਲਾਤ ਦੇ ਵਿੱਚ ਇਹ ਜਿਹੜੇ ਲੋਕ ਅੱਜ ਕ੍ਰਿਟਿਸਾਈਜ਼ ਕਰ ਰਹੇ ਹੈ, ਸਾਰਾ ਸਾਰਾ ਕੁਝ ਸੁਖਾਵਾ ਨਹੀਂ ਹੈ ਸਭ। ਆ ਜੋ ਹਾਲਾਤ ਬਣੇ ਹੈ, ਇਹ new rule of the games have been changed। ਪੁਰਾਣੇ ਜਿਹੜੇ ਠਰਰੇ ਸੀਗੇ ਉਹ ਸਾਰੇ ਚੇਂਜ ਕਰਤੇ ਸਾਹਿਬ। ਇੱਕ ਤਾਕਤਵਰ ਹੈ ਸਾਹਿਬ, ਜਿਸ ਜਿਸਕੀ ਲਾਠੀ ਉਸਕੀ ਭੈਂਸ। ਉਹਨਾਂ ਨੇ ਅਮਰੀਕਾ ਕੋਲ ਅੱਜ ਸਰਮਾਇਆ ਹੈ, ਉਹ ਡਿਕਟੇਟ ਕਰ ਰਿਹਾ ਟਰਮਸ। ਉਹਨੇ ਆਪਣੇ ਚਾਹੇ ਯੂਰਪ ਸੀਗਾ, ਚਾਹੇ ਕੈਨੇਡਾ ਸੀਗਾ, ਚਾਹੇ ਰਸ਼ੀਆ ਸੀਗਾ, ਸਾਰਿਆਂ ਨਾਲ ਉਹਨੇ ਵਕਤ ਪਾ ਰੱਖਿਆ। ਉਹਨਾਂ ਹਾਲਾਤਾਂ ਦੇ ਵਿੱਚ ਸਾਹਿਬ, where diplomacy has been substituted by deals, ਉਹ ਕਹਿੰਦਾ ਡੀਲ ਕਰੋ ਮੇਰੇ ਨਾਲ, ਆ ਬੋਲੋ ਮੇਰੇ ਵਾਸਤੇ ਇਹਦੇ ਚ ਕੀ ਹੈ। And we cannot blame ਹਿਮ ਸਾਹਿਬ, ਉਹਦਾ ਆਪਣਾ ਮੁਲਕ ਹੈ। ਉਹਦਾ ਨਾਰਾ ਕੀ ਸੀਗਾ ਸਾਹਿਬ? ਤੇ ਪਹਿਲੇ ਦਿਨ ਤੋਂ ਨਹੀਂ ਹੈ, ਪਹਿਲਾਂ ਲੋਕ ਅੱਖਾਂ ਮੀਚੀ ਬੈਠੇ ਸੀ, ਕਿਸੇ ਨੇ ਧਿਆਨ ਨਹੀਂ ਕੀਤਾ। ਉਹ ਜਿੰਨਾਂ ਵੋਟ ਮੰਗਣ ਲੱਗੇ ਸੀ ਮਿਸਟਰ ਟਰੰਪ, ਉਹਦਾ ਕੀ ਨਾਰਾ ਸੀਗਾ? ਕੋਈ ਨਹੀਂ ਉਸ ਗੱਲ ਤੇ ਗੌਰ ਕਰਦਾ। ਉਹਦਾ ਨਾਰਾ ਸੀਗਾ ਮਾਗਾ, ਮੇਕ ਅਮਰੀਕਾ ਗ੍ਰੇਟ ਅਗੇਨ। ਮੈਨੂੰ ਨਹੀਂ ਪਰਵਾਹ ਕਿਸੇ ਦੀ, ਮੈਨੂੰ ਨਹੀਂ ਚੌਧਰ ਚਾਹੀਦੀ ਵੀ ਮੈਂ ਸਾਰੀ ਦੁਨੀਆ ਦੀ ਚੌਧਰ ਕਰਾਂ, ਮਨ ਤਾਂ ਆਏ ਬੋਲੋ ਮੇਰੇ ਇਹਦੇ ਚ ਕੀ ਹੈ। ਉਹਦਾ ਉਹਨੂੰ ਗ੍ਰੀਨਲੈਂਡ ਨੂੰ ਖਰੀਦਣ ਨੂੰ ਫਿਰਦਾ, ਬੋਲੋ ਕਿੰਨੇ ਪੈਸੇ ਲੈਣੇ ਆ? ਤਾਂ ਮੁਲਕ ਖਰੀਦਣ ਨੂੰ ਫਿਰਦਾ ਸਭ। ਮੁਲਕ ਤਾਂ ਗ੍ਰੀਨਲੈਂਡ ਨਹੀਂ ਉਹਦੇ ਮਾਨ। ਉਹ ਕਹਿੰਦਾ ਸੀ ਨਹੀਂ ਵਿਕਾਊ ਮਾਲ ਹੈ ਨਹੀਂ, ਪਰ ਉਹਨੇ ਆਪਣੀ ਟਰਮਸ ਰੱਖਤੀਆਂ ਵੀ ਜਿਹੜਾ ਵੀ ਮੇਰੇ ਕੋਲ ਕੋਈ ਵੀ ਆਵੇ, ਬੋਲੋ ਜੀ, ਵੇਅਰ is the deal? ਉਹਨਾਂ ਹਾਲਾਤਾਂ 'ਚ ਸਾਹਿਬ ਮੈਂ ਦਾਦ ਐਵੇਂ ਨਹੀਂ ਦਿੰਦਾ ਵੀ ਮੈਂ ਬੀਜੇਪੀ 'ਚ ਬੈਠਾ ਇਸ ਕਰਕੇ ਜੀ ਮੈਂ ਤਾਂ ਇੱਥੇ ਗੁਣਗਾਨ ਆਇਆ ਜੀ ਪ੍ਰਧਾਨ ਮੰਤਰੀ ਜੀ ਦੇ। यूं ही नहीं कोई किसी का कायल हुआ करता, कुछ तो होगा, कुछ तो हुनर होगा। यूं ही नहीं कोई दुनिया का कायल हुआ करता है दुनिया 'ਚ। ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਗਾ ਨੂੰ ਮੇਕ ਅਮਰੀਕਾ ਗ੍ਰੇਟ ਅਗੇਨ ਉਹਨੂੰ ਬਦਲਤਾ, ਐਮ ਆਈ ਜੀ ਮਿਗ ਬਣਾਤਾ, Make India Great। We have converted a challenge into an advantage।
ਆ ਜਿਹੜਾ ਨਾ ਇੱਕ ਸਾਡਾ ਚੁਣੌਤੀ ਬਣ ਕੇ ਖੜ ਗਈ ਸੀ ਸਾਡੇ ਸਾਹਮਣੇ ਵੀ ਆ ਪੰਜਾਹ ਪਰਸੈਂਟ ਚੋਂ ਕਿਵੇਂ ਨਿਕਲਾਂਗੇ, ਕਿਵੇਂ ਸਾਡੇ ਇਹ ਸਾਰੀਆਂ ਦੁਕਾਨਾਂ ਬੰਦ ਹੋ ਜਾਣੀਆਂ ਸਭ ਸਭ ਇੱਥੇ ਐਵੇਂ ਆ। ਇਸ ਇਹਦੇ ਵਾਸਤੇ ਪਚਾਨਵੇਂ ਪਰਸੈਂਟ, ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਤਾਈਂ ਕਿਸਾਨੀ ਦੀ ਜਿਹੜੀ ਇਨਕਮ ਹੈ, ਉਹਨੂੰ ਪ੍ਰੋਟੈਕਟ ਕਰ ਲਿਆ ਗਿਆ ਸਭ। ਕੋਈ ਆਂਚ ਨਹੀਂ ਆਊਗੀ ਸਾਹਿਬ ਉਹਨੂੰ, ਕਿਸੇ ਕਿਸਮ ਦਾ ਇਹਦੇ ਨਾਲ ਕੋਈ ਡੀਲ ਨਹੀਂ ਹੈ। ਲੈ ਦੇ ਕੇ ਆ ਕੱਢ ਲੈ ਸੋਰਗਮ ਜਵਾਰ ਤੇ ਕਾਂਗਰਸ ਵਾਲੇ ਚੱਕੀ ਫਿਰਦੇ ਆ, ਹਿਮਾਚਲ ਵਾਲੇ ਸਾਡਾ ਸੇਬ ਬਿਲਕੁਲ ਸਭ। ਪਰ ਸੇਬ ਦਾ ਜਿਹੜਾ ਕਰ ਰਹੇ ਆ ਨਾ ਲੋਕ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਅੱਜ ਦੇ ਦਿਨ ਸੇਬ ਨਹੀਂ ਆਂਦਾ ਕਿ ਸਾਡਾ ਤਾਂ ਡੀਲ ਕੱਲ ਹੋਈ ਹੈ, ਸੇਬ ਨਹੀਂ ਆਂਦਾ। ਸਾਢੇ ਪੰਜ ਲੱਖ ਟਨ ਸੇਬ ਅੱਜ ਦੇ ਦਿਨ ਆ ਰਿਹਾ ਸਭ, ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਕਿਲੋ, ਹੁਣ ਜਾ ਕੇ ਮਾਰਕੀਟ 'ਚ ਖਰੀਦ ਲਓ। ਜਿਹੜਾ ਸਾਡਾ ਕੁੱਲੂ ਦਾ ਜਾਂ ਮਨਾਲੀ ਜਿਹੜੇ ਬੈਠੇ ਆ ਸੇਬ ਵਾਲੇ, ਹਿਮਾਚਲ ਬੈਠੇ ਆ, ਕਸ਼ਮੀਰ ਬੈਠੇ ਆ, ਇਹਦੇ ਵਿੱਚ ਉਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਵੀ ਸੌ ਰੁਪਏ ਤੋਂ ਘੱਟ ਦਾ ਸੇਬ ਨਹੀਂ ਆ ਸਕਦਾ ਹਿੰਦੁਸਤਾਨ ਦੇ ਅੰਦਰ, that they have ensured ਸਭ। ਇਸੇ ਤਰ੍ਹਾਂ ਬਾਕੀ ਸਾਰੀ ਚੀਜ਼ਾਂ ਸਭ। ਤੇ ਸਾਡੀਆਂ ਜਿਹੜੀਆਂ ਜਿੰਸ ਹੈ, ਚਾਹੇ ਕੌਫੀ ਹੈ, ਚਾਹੇ ਹੋਰ ਸੌ ਸਮਾਨ ਹੈ, ਜ਼ੀਰੋ ਟੈਰਿਫ ਤੇ ਉੱਥੇ ਜਾਣਗੇ, ਇੱਕ ਬਿਲੀਅਨ ਡਾਲਰ ਦੀ ਜ਼ੀਰੋ ਟੈਰਿਫ ਤੇ ਜਾਣਗੀਆਂ। ਬਾਕੀ ਬਰਾਬਰ ਦੀ ਰੈਸੀਪ੍ਰੋਕਲ ਹੈ ਸਾਹਿਬ, ਜਿੰਨਾ ਤੁਸੀਂ ਲਾਓਗੇ ਓਨਾ ਅਸੀਂ ਲਾਵਾਂਗੇ। ਕੋਈ ਵੀ ਜਿਹੜੀ ਚੀਜ਼ ਦੇ ਵਿੱਚ ਹਿੰਦੁਸਤਾਨ ਆਤਮ ਨਿਰਭਰ ਹੈ, ਉਹ ਉਹਨਾਂ ਵਾਸਤੇ ਨਹੀਂ ਖੋਲੀ ਗਈ ਸਾਹਿਬ। ਜਿਹੜੀ ਚੀਜ਼ ਸਾਨੂੰ ਲੋੜ ਹੈ, ਅਸੀਂ ਸੋਇਆਬੀਨ ਆਇਲ ਮੰਗਾਉਂਦੇ ਹਾਂ ਸਾਹਿਬ, ਇਹਦੇ ਨਾਲ ਕੀ ਹੋਊਗਾ? ਸੋਇਆਬੀਨ ਅੱਜ ਵੀ ਆ ਰਿਹਾ ਸਾਹਿਬ, ਬਹੁਤ ਆ ਰਿਹਾ, ਨਿਰਾ ਹੀ ਉਤਰ ਰਿਹਾ। ਕਰੂਡ ਦੇ ਬਾਅਦ ਸਭ ਤੋਂ largest import is of crude soybean oil, edible oil ਆ ਰਿਹਾ ਸਾਹਿਬ। ਉਸ ਐਡੀਬਲ ਆਇਲ ਨੂੰ ਅਸੀਂ ਆਪਣਾ ਸਰੋਂ ਨੂੰ ਕਰਾਂਗੇ ਸਾਹਿਬ। ਸੋਇਆਬੀਨ ਦੀ ਖੇਤੀ ਪਹਿਲਾਂ ਅਸੀਂ ਵੀ ਕਰਕੇ ਦੇਖੀਏ ਸਾਹਿਬ, ਨਹੀਂ ਲਾਹੇਵੰਦ ਸੀ, ਅਸੀਂ ਛੱਡਤੀ, ਮੈਂ ਆਪਣੇ ਅਸੀਂ ਉਗਾਈਏ ਸਾਹਿਬ। ਅੱਜ ਜਿਹੜੇ ਤੰਬਾਕੂ ਵਾਲੇ ਦਿੱਲੀ ਜਾਓਗੇ, ਸਾਰੇ ਮਗਰ ਲਿਖਿਆ ਦਾ "ਤੰਬਾਕੂ ਫਾਰਮਰ ਕੋ ਬਚਾਓ"। ਤੰਬਾਕੂ ਵਾਲਿਆਂ ਨੂੰ ਬਚਾਇਆ ਸਾਹਿਬ, ਕੌਫੀ ਵਾਲਿਆਂ ਨੂੰ ਬਚਾਇਆ, ਫਰੂਟ ਵਾਲਿਆਂ, ਹਰੇਕ ਚੀਜ਼ ਦਾ ਪ੍ਰਬੰਧ ਉਸ 'ਚ ਕੀਤਾ ਗਿਆ। ਮੇਰੀ ਬੇਨਤੀ ਹੈ, ਗੁੰਮਰਾਹ ਨਾ ਕਰੋ ਸਾਹਿਬ। ਅਗਰ ਕੋਈ ਖਦਸ਼ੇ ਹੈ, ਸਾਨੂੰ ਦੱਸੋ, ਅਸੀਂ ਚੱਲ ਕੇ, ਤੁਹਾਨੂੰ ਲੋੜ ਨਹੀਂ ਮੇਰੀ ਪੰਚਾਇਤ ਦੀ, ਆਪ ਗੱਲ ਕਰੋ, ਪਰ ਦਿਓ। ਅਗਰ ਖਦਸ਼ੇ ਹੈ, ਗੁੰਮਰਾਹ ਕਰਨ ਦੀ ਬਜਾਏ ਪਹਿਲਾਂ ਸਾਡੇ ਨਾਲ ਗੱਲ ਕਰੋ, we will take it up. Market ਦਾ ਜੇ ਦੇਖੇ ਨੁਕਸਾਨ ਕਿਸੇ ਜਵਾਰ ਵਾਲੇ ਦਾ ਨੁਕਸਾਨ ਹੋ ਰਿਹਾ। ਹਰਿਆਣਾ 'ਚ ਕੀ ਕਰੀ ਜਾਂਦੇ ਆ ਜੀ? ਭਾਵਾਂਤਰ ਸਕੀਮ ਲਾਗੂ ਕਰ ਰੱਖੀ ਹੈ ਵੀ ਜਿਹੜਾ ਜਿਹੜਾ ਪੜਤਾ ਜਿੱਥੇ ਪੈਂਦਾ, ਉਹਦੇ ਵਿੱਚ ਜੇ ਕੋਈ ਫਰਕ ਹੈ ਤਾਂ ਪੈਸੇ ਸਰਕਾਰ ਦੇਊਗੀ। We will take care of it sir. ਕਿਸਾਨੀ ਸਾਡੇ ਵਾਸਤੇ, ਦੇਖੋ, ਕਿਸਾਨੀ ਗੁਰੂ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਉੱਤਮ ਖੇਤੀ, ਖੇਤੀ ਨੂੰ ਤਾਂ ਪ੍ਰੋਟੈਕਟ ਕੀਤਾ ਹੀ ਕੀਤਾ ਸਾਹਿਬ, but we have open doorways for the future, for the youth. ਤੇ ਮੈਂ ਸਮਝਦਾ ਇਹਦੀ ਆਪਾਂ ਨੂੰ ਧੰਨਵਾਦ ਵੀ ਕਰਨਾ ਚਾਹੀਦਾ ਪ੍ਰਧਾਨ ਮੰਤਰੀ ਮੋਦੀ ਦਾ, ਉਹਨਾਂ ਦੀ ਸ਼ਲਾਘਾ ਵੀ ਬਣਦੀ ਹੈ ਸਾਹਿਬ। I am not here just to ਕਿਸੇ ਦੇ ਮੈਂ ਈਗੋ ਤੇ ਮੱਖਣ ਲਾਉਣ ਨੂੰ ਨਹੀਂ ਬੈਠਾ, ਬਟ One should definitely give credit where it is due.
Jakhar Sahib,
ਇੱਕ ਸੈਕਿੰਡ ਸਾਹਿਬ, ਮੈਂ ਖਤਮ ਕਰਨ ਲੱਗਿਆ, ਤੁਸੀਂ ਬਾਤ। ਸੋ ਇਹਦਾ ਮੇਰਾ ਮੰਨਣਾ ਹੈ ਸਾਹਿਬ, ਇਹਦੇ ਵਾਸਤੇ ਜਿੱਥੇ ਕਿਸਾਨਾਂ ਨੂੰ ਬੇਖੌਫ ਹੋਣਾ ਚਾਹੀਦਾ, ਉੱਥੇ ਇੰਡਸਟਰੀ ਨੂੰ, ਚਾਹੇ ਛੋਟੀ ਇੰਡਸਟਰੀ ਹੈ ਚਾਹੇ ਵੱਡੀ ਇੰਡਸਟਰੀ ਹੈ, ਉਹਨਾਂ ਦਾ ਰਾਹ ਬਣਦਾ ਸਾਹਿਬ। ਉਹਨਾਂ ਨਾਲ ਬੈਠ ਕੇ ਅਸੀਂ ਜਾਵਾਂਗੇ ਵੱਡੇ ਸਾਰੇ ਸ਼ਹਿਰਾਂ 'ਚ। ਮੈਂ ਬਟਾਲੇ ਵੀ ਜਾਊਂਗਾ ਸਾਹਿਬ, ਮੈਂ ਲੁਧਿਆਣੇ ਵੀ ਜਾ ਕੇ ਬੈਠੂੰਗਾ। ਮੈਂ ਇੱਕ ਮਲਿਕ ਸਾਹਿਬ ਆ ਕੇ ਤੁਹਾਨੂੰ ਤਕਲੀਫ ਦੇਣੀ, ਇੱਕ ਦਿਨ ਇੱਥੇ ਵਾਲੀ ਇੰਡਸਟਰੀ ਨਾਲ ਵੀ ਗੱਲ ਕਰਾਂਗੇ, ਸਾਰਿਆਂ ਨਾਲ ਗੱਲ ਕਰਾਂਗੇ ਸਾਹਿਬ, ਵੀ ਬੋਲੋ ਤੁਹਾਡੇ ਕੋਈ ਇਹਦੇ ਵਿੱਚ ਫਾਇਦਾ ਹੋਇਆ ਕਿ ਨਹੀਂ ਹੋਇਆ, ਕੋਈ ਨੁਕਸਾਨ ਹੈ Punjab ਦੇ ਕਿਸੇ ਕਿਸਾਨ ਦਾ, ਮੈਨੂੰ ਦੱਸੋ ਸਾਹਿਬ, ਅਸੀਂ ਜਾ ਕੇ ਗੱਲ ਕਰਾਂਗੇ। That's all. ਹਾਂਜੀ,
ਜਾਖੜ ਸਾਹਿਬ, ਅ, ਅਸੀਂ ਸਮਝ ਗਏ ਜੋ ਤੁਸੀਂ ਸਮਝਾਉਣਾ ਚਾਹ ਰਹੇ ਹੋ ਜਾਂ ਸਰਕਾਰ, ਕੇਂਦਰ ਸਰਕਾਰ ਸਮਝਾਉਣਾ ਚਾਹ ਰਹੀ ਹੈ, ਲੋਕ ਸਮਝ ਰਹੇ ਹੈ, ਤੁਹਾਨੂੰ ਸੁਣ ਰਹੇ ਹੈ, ਪਰ ਕਿਸਾਨ ਕਿਉਂ ਨਹੀਂ ਸਮਝਦੇ? ਤੁਸੀਂ ਕਿਉਂ ਅਸਫਲ ਹੋ ਉਹਨਾਂ ਨੂੰ ਸਮਝਾਉਣ ਦੇ ਵਿੱਚ? ਰੇਲਾਂ ਰੋਕੀਆਂ ਜਾ ਰਹੀਆਂ ਨੇ, ਅ, ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ, ਅੰਦੋਲਨ ਜਿਹੜੇ ਹੈ ਉਹ ਰੋਕੀ ਜਾ ਰਹੇ ਨੇ, ਕਿਸਾਨਾਂ ਨੂੰ ਕਿਉਂ ਨਹੀਂ ਤੁਸੀਂ ਸਮਝਾ ਪਾ ਰਹੇ?
ਉਹ ਜਿਹੜੇ ਤੁਸੀਂ ਇੱਕ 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 ਸੈਕਿੰਡ ਸਾਹਿਬ, ਇੱਕ ਸੈਕਿੰਡ।
ਤੁਹਾਡੇ ਥੋੜੇ ਜਿਹਾ ਧਿਆਨ ਚ ਲਿਆ ਦਈਏ ਕਿ ਨਵਾਂ ਅੰਦੋਲਨ ਜਿਹੜਾ ਹੈ ਉਹਦੀ ਤਿਆਰੀ ਵੀ ਕਿਸਾਨ ਕਰ ਰਹੇ ਆ।
ਉਹ ਬਾਰਾਂ ਤਰੀਕ ਦਾ ਮਿੱਥਿਆ ਸਾਹਿਬ, ਮੈਂ ਇਸੇ ਕਰਕੇ ਕਹਿ ਰਿਹਾ ਵੀ ਅੰਦੋਲਨ ਕਰਨ ਦੀ ਬਜਾਏ ਬਾਰਾਂ ਤਰੀਕ ਨੂੰ ਕਹਿੰਦੇ ਅਸੀਂ ਵਿਹੜੀ ਬੈਠੇ ਵਿੱਚ ਜਾ ਕੇ ਦਿੱਲੀ ਜਾਵਾਂਗੇ।
ਬਿਲਕੁਲ ਜੀ।
ਮੈਂ ਇਹਨਾਂ ਨੂੰ ਕਹਿੰਦਾ ਸਾਹਿਬ, ਮੈਨੂੰ ਲਿਖ ਕੇ ਤਾਂ ਦੇ ਦਿਓ ਤੁਹਾਡੀ ਕਿਹੜਾ ਖਦਸ਼ਾ ਕੀ ਹੈ।
ਹੂੰ ਹੂੰ
ਮੈਂ ਉਹਨਾਂ ਦੇ ਮੁਸ਼ਕਲ ਜਾਣਗੇ ਉੱਥੇ ਹਲਾ ਲਾ ਜਾ ਕੇ ਸਾਰਾ ਕੁਝ ਹੀ ਹੋਊਗਾ, ਤੁਸੀਂ ਦੱਸ ਦਿਓ ਮੈਨੂੰ, ਤੁਸੀਂ ਬੈਠ ਕੇ we can sit across the table and sort it out.
ਉਹਦੇ ਵਾਸਤੇ ਤੁਸੀਂ ਪਲਾਨ ਤਿਆਰ ਕੀਤਾ ਕਿ ਕਿੱਦਾਂ ਪਿੰਡ ਪਿੰਡ ਜਾ ਕੇ ਤੁਹਾਡੇ ਜਿਹੜੇ ਸੰਗਠਨ ਦੇ ਮੁੰਡੇ ਨੇ ਜਾਂ ਕੋਈ ਵੀ ਹੈ?
Dialogue ਉਹ ਦੱਸ ਮੈਂ ਸਾਰਾ ਦੇਖੋ ਤੁਸੀਂ ਅੱਜ ਤਾਈਂ ਤਾਂ ਕੰਮ ਚਾਲੂ ਹੈ ਮਹਾਰਾਜ, ਮੈਂ ਤਾਂ ਅੱਜ ਚੱਲ ਕੱਲ ਤਾਂ ਉਹਨਾਂ ਨੇ ਕਲੈਰੀਫਿਕੇਸ਼ਨ ਆ ਵੀ ਸੁਣ ਲਓ। ਉਹ ਮੈਂ ਸੁਣ ਰਿਹਾ ਸੀ ਇਹਨਾਂ ਦੇ ਬਿਆਨ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦੇ, ਕਾਂਗਰਸ ਵਾਲੇ ਵੀ ਬੋਲੀ ਜਾਂਦੇ ਸੀ ਉੱਥੇ ਦਿੱਲੀ, ਕਹਿੰਦੇ ਜੀ ਅਸੀਂ ਪਿਛਲੇ ਦਸ ਦਿਨਾਂ ਤੋਂ ਇਹਦਾ ਵਿਰੋਧ ਕਰ ਰਹੇ ਹਾਂ ਤੇ ਇਹਦਾ ਜੁਆਇੰਟ ਸਟੇਟਮੈਂਟ ਚਾਰ ਦਿਨ ਪਹਿਲਾਂ ਆਈ ਹੈ, ਉਸ ਤੋਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ। ਮੈਨੂੰ ਯਾਦ ਹੈ ਕਿਉਂਕਿ ਪੁਰਾਣੇ ਟਾਈਮ 'ਚ ਜਦੋਂ ਟੀਵੀ ਹੈ ਨਹੀਂ ਸੀ, ਰੇਡੀਓ ਤੇ ਕਮੈਂਟਰੀ ਸੁਣਦੇ ਹੁੰਦੇ ਸੀ ਕ੍ਰਿਕਟ ਦੀ। ਮੈਂ ਨਾਮ ਤਾਂ ਕਿੱਧਰ ਲੈ ਦਿਆਂ, ਪਰ ਬਹੁਤ ਰਿਸਪੈਕਟਡ ਸੀਗੇ ਕਮੈਂਟੇਟਰ ਲਾਲਾ ਅਮਰਨਾਥ ਜੀ। ਉਹਨਾਂ ਦਾ ਇੱਕ ਸਟੇਟਮੈਂਟ ਸੀਗੀ ਸਾਹਿਬ, ਉਹਨਾਂ ਨੇ ਉਹਦੇ 'ਚ ਕਮੈਂਟਰੀ ਕਰਦੇ ਹੋਏ ਕਿਹਾ, ਕਹਿੰਦਾ though I did not see the ball but it was a good ball. ਆਹੀ ਹਾਲ ਰਹਿੰਦਾ, though we have not seen the agreement but is a bad agreement. ਤੁਹਾਨੂੰ ਪਤਾ ਹੀ ਨਹੀਂ ਪਤੰਦਰੋਂ ਕਾਹਦਾ ਕਰੀ ਜਾਂਦੇ ਹੋ ਵਿਰੋਧ। ਹੁਣ ਤਾਂ ਪੜ੍ਹ ਲਿਆ, ਹੁਣ ਦੱਸੋ, ਬਾਕੀ ਡਿਟੇਲ ਵੀ ਆ ਜਾਣਗੀਆਂ, ਤੁਹਾਨੂੰ ਕੋਈ ਖਦਸ਼ਾ ਅਸੀਂ ਦੂਰ ਕਰਦੇ। ਸੋ ਕਿਉਂ ਬਿਨਾਂ ਮਤਲਬ ਤੇਲ ਫੂਕੀ ਜਾਂਦੇ ਹੋ? ਤੇਲ ਫੂਕੋ ਸਾਹਿਬ, ਤੁਹਾਡੇ ਕੋਲ ਬਥੇਰਾ। ਜਿਹੜੇ ਲੋਕ ਟਰੈਕਟਰਾਂ ਤੇ ਜਾਂਦੇ ਸੀ ਹੁਣ ਐਂਡੇਵਰ ਤੇ ਚੜੇ ਫਿਰਦੇ ਆ। ਅੱਜ ਕੱਲ੍ਹ ਤਾਂ ਕਈ ਤਾਂ ਰੂਬੀਕੌਨ ਲਈ ਫਿਰਦੇ ਆ, ਉਹ ਡਿਫੈਂਡਰ ਵਾਲੇ ਤਾਂ ਨਹੀਂ ਹੈ, ਡਿਫੈਂਡਰ ਸਿਰਫ ਪੋਲੀਟੀਸ਼ੀਅਨ ਪਹੁੰਚੇ ਜਿੱਥੇ ਇਹ ਚੜੇ ਫਿਰਦੇ ਆ ਸਾਹਿਬ। ਪਰ ਲੋਕਾਂ ਨੂੰ ਗੁੰਮਰਾਹ ਨਾ ਕਰੋ ਸਾਹਿਬ, ਲੋਕਾਂ ਦੇ ਹਿੱਤ ਵੀ ਆ ਪ੍ਰੋਟੈਕਟਡ। ਬਟ ਅਗਰ ਕਿਤੇ ਕੰਮ ਜਿਹੜਾ ਕੋਈ ਬੰਦਾ ਕਰਦਾ ਸਾਹਿਬ, ਇਹਨਾਂ ਹਾਲਾਤਾਂ ਨੂੰ ਤਾਂ ਦੇਖੋ ਸਾਹਿਬ, ਉਹ ਤਾਂ ਸਾਹਮਣੇ ਐ ਖੜਾ ਸੀ ਵੀ ਮੈਂ, ਉਹ ਤਾਂ ਦੁਨੀਆ ਨੂੰ ਅੱਜ ਦੇ ਦਿਨ ਰੱਬ ਹੀ ਨਹੀਂ, ਰੱਬ ਨੂੰ ਨਹੀਂ ਮੰਨਦੇ, ਉਹ ਤਾਂ ਕਹਿੰਦਾ ਅਸੀਂ ਚਲਾਵਾਂਗੇ ਜਿਵੇਂ ਚੱਲਣਾ ਦੁਨੀਆਦਾਰੀ। ਉਸ ਹਾਲਾਤ 'ਚ ਜੋ ਕੁਝ ਲੈ ਕੇ ਆਏ, this is the best out of the worst. ਆ ਬੈਸਟ ਸੋਲੂਸ਼ਨ ਹੈ ਜਿਹੜਾ ਕੱਢ ਕੇ ਦਿੱਤਾ ਹੈ। ਪਚਾਨਵੇਂ ਪਰਸੈਂਟ ਮੈਂ ਕਹਿ ਰਿਹਾ ਬੀਨ ਸਿਕਿਉਰਡ। ਅਗਰ ਕਿਸੇ ਦਾ ਹੈ ਪੰਜ ਪਰਸੈਂਟ, ਉਹ ਤਾਂ ਸਾਡੇ 'ਚ ਸਰਵਾਸੀ ਹੈ ਸਾਹਿਬ, we will do it. Thank you.
ਪਿੱਛੇ
ਸਾਹਿਬ, ਵਪਾਰ ਬੰਦ ਹੋ ਜਾਏ, ਉਹਨੂੰ ਘਰ ਚਲਾਉਣਾ ਔਖਾ ਹੋ ਜਾਂਦਾ ਹੈ।
ਜੀ।
ਅਟਾਰੀ ਵਾਹਗਾ ਬਾਰਡਰ ਜਿਹੜਾ ਬੰਦ ਹੋਣ ਨੂੰ ਤਕਰੀਬਨ ਦੋ ਤਿੰਨ ਮਹੀਨੇ ਨੂੰ ਸਾਲ ਬੀਤ ਜਾਣਾ, ਨੌਂ ਮਹੀਨਿਆਂ ਤੋਂ ਅਟਾਰੀ ਵਾਹਗਾ ਬਾਰਡਰ ਬੰਦ ਹੈ। ਉੱਥੋਂ ਦਾ ਜਿਹੜਾ ਮਜ਼ਦੂਰ ਹੈ, ਜਿਹੜਾ ਕੁਲੀ ਸੀ ਉੱਥੋਂ ਦਾ, ਉਹ ਅੱਜ ਹਾਲਾਤ ਕੀ ਹੋਣਗੇ ਤੁਸੀਂ ਸਮਝ ਸਕਦੇ ਹੋ। ਜੋ ਉੱਥੋਂ ਵਪਾਰ ਹੁੰਦਾ ਸੀ Punjab, ਕਿਉਂਕਿ ਵਪਾਰੀ ਸਨ ਸਾਰੇ Punjab ਨਾਲ ਜੁੜੇ ਸੀ।
ਸਾਰੀ, ਹਾਂਜੀ ਜੀ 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 ਜੀ।
ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੈ, ਕਦੋਂ ਦੇ ਹਾਲਾਤ ਸੁਖਾਵੇਂ ਹੋਣਗੇ, Punjab ਨੂੰ ਸੁੱਖ ਦਾ ਸਾਹ ਮਿਲੂਗਾ, Punjab ਦੇ ਉੱਧਰ ਥੱਲੇ ਜਾਂਦਾ ਜਾਊ।
It takes two to tango ਸਾਹਿਬ, ਤਾਲੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਉਹ ਤਾਂ ਤੁਹਾਡੇ ਬੰਦੂਕ ਲੈ ਕੇ ਫਿਰਦੇ, ਤੁਸੀਂ ਉਹਨਾਂ ਤੋਂ ਵਪਾਰ ਭਾਲਦੇ ਹੋ। ਗੱਲ ਦੇਖੋ, ਐ ਕਹਿਣ ਨੂੰ ਮੈਂ ਸਾਡੇ ਵਾਲੇ ਇੱਕ ਲੀਡਰ ਦਾ ਬਿਆਨ ਸੁਣੀ ਜਾਂਦਾ ਸੀ ਕਾਂਗਰਸ ਵਾਲੇ ਦਾ, ਆਹ ਨਹੀਂ ਖੋਲਦੇ, ਮੈਂ ਖੋਲ ਲਓ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਡਰੇਨ ਡਰੋਨ ਭੇਜੀ ਜਾਂਦੇ ਆ, ਆਪ ਵਾਲੇ ਕਹਿੰਦੇ ਵਪਾਰ ਖੋਲੋ, ਆਪ ਵਾਲੇ ਕਹਿੰਦੇ ਜੀ ਡਰੋਨ ਸਾਰਾ ਡਰੱਗ ਦੀ ਪ੍ਰੋਬਲਮ ਪਾਕਿਸਤਾਨ ਨੇ ਖੜੀ ਕੀਤੀ ਹੈ, ਟੈਰਰਿਸਟਾਂ ਦੇ ਤਾਂ ਉੱਥੋਂ ਆਉਂਦੇ, ਤੁਸੀਂ ਕਹਿੰਦੇ ਵਪਾਰ ਖੋਲੋ, ਸਵੇਰੇ ਖੋਲਦੇ ਨੇ ਸਭ। ਫਿਰ ਕੱਲ ਤੁਸੀਂ ਕਹੋਗੇ ਵੀ ਸਾਡਾ ਜਵਾਕ ਡਰੱਗ ਖਾ ਕੇ ਮਰ ਗਿਆ, ਇਹਨਾਂ ਨੇ ਆ ਕੇ ਵੜ ਕੇ ਕਿਸੇ ਨੇ ਆ ਕੇ ਉਹ ਪਹਿਲਗਾਮ ਕੀ ਕੀਤਾ ਸਾਹਿਬ, ਉਹ ਤਾਂ ਬਿਨਾਂ ਬਾਰਡਰ ਖੋਲੇ ਆ ਗਏ ਜੀ, ਬਾਰਡਰ ਖੋਲਦੇ ਪਤਾ ਨਹੀਂ ਕਿੰਨੇ ਪਹਿਲਗਾਮ ਹੋਣਗੇ। ਸੋ ਦੇਖੋ ਸਾਹਿਬ, ਤੁਸੀਂ ਇੱਕ ਆਈਡੀਅਲ, ਇੱਕ ਮਿੰਟ ਸਾਹਿਬ, ਕੱਲੇ ਵਾਹਗਾ ਬਾਰਡਰ ਖੋਲਣ ਨਾਲ ਹਿੰਦੁਸਤਾਨ ਦੀ ਤਰੱਕੀ ਨਹੀਂ ਹੋਣੀ ਸਾਹਿਬ।
ਡਰੱਗ ਤੇ ਜਿਹੜੀਆਂ
ਵਾਹਗਾ ਬਾਰਡਰ ਤਾਂ ਦੋ ਸਾਲ ਤੋਂ ਕਦੋਂ ਤੋਂ ਬੰਦ ਪਿਆ, ਇੱਕ
ਜਾਖੜ ਸਾਹਿਬ, ਪੋਰਟ ਰਾਹੀਂ ਵੀ ਪੋਰਟ ਰਾਹੀਂ ਵੀ ਵਪਾਰ ਚੱਲ ਹੀ ਰਿਹਾ।
ਸਾਰਾ ਕੁਝ ਚੱਲ ਰਿਹਾ ਸਾਹਿਬ, ਪਹਿਲਾਂ ਵੀ ਚੱਲਦਾ ਸੀਗਾ ਸਾਹਿਬ।
ਜੀ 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 ਜੀ
ਕੋਈ ਗੱਲ ਕਰੋ, ਕੋਈ ਪਾਇਦਾਰ ਗੱਲ ਕਰੀਏ ਸਾਹਿਬ। ਪਹਿਲਾਂ ਸਾਡੇ ਕੋਲ ਫਰੇਟ ਸਬਸਿਡੀ ਸੀਗੀ, ਫਰੇਟ ਦੀ ਜਿਹੜੇ ਹੈ ਦੂਜਿਆਂ ਨੂੰ ਜਿਹੜੀ ਐਡਵਾਂਟੇਜ ਸੀ ਸਾਨੂੰ ਹੈ ਨਹੀਂ, ਅਸੀਂ ਫਰੇਟ ਤਾਂ ਇਹਦੀ ਕਰਦੇ ਸੀ। ਆਹ ਜਿਹੜੇ ਹੁਣ ਫਰੇਟ ਕੋਰੀਡੋਰ ਬਣ ਰਹੇ ਨੇ ਸਾਹਿਬ, ਆਹ ਜਿਹੜੇ ਮੋਦੀ ਜੀ ਦੇ ਰਹਿਨੁਮਾਈ 'ਚ ਰੇਲਵੇ ਟਰੈਕਸ ਦੇ ਫਰੇਟ ਕੋਰੀਡੋਰ ਬਣ ਰਹੇ ਸਾਹਿਬ, ਆ ਹੋ ਸਕਦਾ ਉਹਨਾਂ ਲਾਹੇਵੰਦ ਤਾਂ ਨਾ ਹੋਵੇ, but that is basically to reduce the cost of freight charges. ਉਹਨੂੰ ਲੈ ਕੇ ਬੰਦਰਗਾਹ ਤੇ ਜਾਵਾਂਗੇ, ਉੱਥੇ ਭੇਜਾਂਗੇ ਸਾਹਿਬ। ਪੜੋਸੀ ਸਾਹਿਬ ਕਿਸਮਤ ਵਾਲਿਆਂ ਨੂੰ ਚੰਗਾ ਮਿਲਦਾ ਹੈ। ਆ ਸਾਡੇ ਆ ਲਿਖੇ ਹੈ, ਜਿੱਦਣ ਇਹਨਾਂ ਨੂੰ ਆ ਜਾਊਗਾ, ਹੁਣੇ ਮੇਰੇ ਤੋਂ ਇੱਥੇ ਸਾਥੀ ਖੜੇ ਸੀ ਜਦੋਂ ਮੈਂ ਬਣਨ ਲੱਗਿਆ ਪਹਿਲਾਂ ਹੀ ਮੈਂ ਕਿਹਾ ਆ ਜਾਓ, ਉਹਦੇ ਬਾਅਦ ਕਰਾਂਗੇ, ਕਿ ਨਹੀਂ ਨਹੀਂ ਜਵਾਬ ਦਿਓ ਜੀ। ਪਾਕਿਸਤਾਨ ਨੇ ਕਹਿੰਦਾ ਜੀ ਸਰੈਂਡਰ ਕਰਤਾ ਗੇਮਸ ਦਾ, ਉਹ ਕ੍ਰਿਕਟ ਦਾ, ਉਹਦੇ ਤੇ ਕੀ ਕਹੋਗੇ? ਮੈਂ ਕਿਹਾ ਬਿਲਕੁਲ ਨਹੀਂ ਸਾਹਿਬ, ਕੋਈ ਸਰੈਂਡਰ ਨਹੀਂ ਸਾਹਿਬ। ਅਸੀਂ ਪਾਕਿਸਤਾਨ ਦੇ ਨਾਲ ਮੁਕਾਬਲਾ ਕਰਨਾ ਚਾਹੁੰਦੇ ਹਾਂ, ਪਰ ਅਸੀਂ ਗੇਮ ਦੇ ਮੈਦਾਨ 'ਚ ਕਰਨਾ ਚਾਹੁੰਦੇ ਹਾਂ, ਉੱਥੇ ਆ ਕੇ ਮੁਕਾਬਲਾ ਕਰੋ। ਅਸੀਂ ਨਹੀਂ ਕਹਿੰਦੇ ਵੀ ਅਸੀਂ ਸਾਡੇ ਕੋਲ ਉਹਨਾਂ ਕੋਲ ਐਫ ਸੋਲਾਂ ਹੈ, ਅਸੀਂ ਐਫ ਪੈਂਤੀ ਲਿਆਵਾਂਗੇ, ਨਹੀਂ ਸਾਹਿਬ, that is not our desire. But ਅਸੀਂ ਨੀਵੇਂ ਲੱਗ ਕੇ ਵੀ ਨਹੀਂ ਕਰਦੇ, ਅਸੀਂ ਦੰਦ ਭੰਨਣੇ ਵੀ ਜਾਣਦੇ ਹਾਂ। ਆਪਰੇਸ਼ਨ ਸਿੰਦੂਰ ਐ ਨਹੀਂ ਸੀ ਹੋਇਆ। ਉਹਨਾਂ ਨੂੰ ਜਿਹੜੇ ਲੋਕ ਜਿਹੜੀ ਲੈਂਗੁਏਜ ਕਹਿੰਦਾ लातों के भूत बातों से नहीं मानते, ਸਾਨੂੰ ਉਹ ਲੈਂਗੁਏਜ ਵੀ ਆਉਂਦੀ ਹੈ, ਪਰ ਸਾਡੇ ਦਰਵਾਜ਼ੇ ਗੱਲਬਾਤ ਨੂੰ ਖੁੱਲੇ, ਜੇ ਟੈਰਰਿਜ਼ਮ ਬੰਦ ਕਰਦੇ ਸਭ ਸਵੇਰੇ ਖੋਲ ਦਿੰਦੇ ਆ।
ਬਾਰਡਰ ਤੇ ਬੰਦ ਹੈ ਜੀ, ਹੁਣ ਜਿਹੜਾ ਡਰੋਨ ਰਾਹੀਂ ਆ ਰਹੇ ਨੇ, ਹਥਿਆਰ ਆ ਰਹੇ ਨੇ, ਡਰੱਗਸ ਆ ਰਹੀ ਹੈ, ਇਹ ਕਿੱਦਾਂ ਬੰਦ?
ਇਹ ਤਾਂ ਸਭ ਇਹ ਤਾਂ ਆਪਾਂ ਜੋ ਕੁਝ ਵੀ ਆਇਆ, ਛਪੰਜਾ ਕਰੋੜ ਰੁਪਏ ਇਹਨਾਂ ਨੇ ਲਾਏ ਸੀ, ਕਹਿੰਦਾ ਡਰੋਨ ਗਨ ਲੈ ਕੇ ਆਏ, ਚੀਮਾ ਸਾਹਿਬ ਨੇ ਫੋਟੋ ਖਿਚਾਈ, ਅਮਨ ਅਰੋੜਾ ਜੀ ਨੇ ਫੋਟੋ ਖਿਚਾਈ, ਇੱਕ ਵੀ ਡਰੋਨ ਨਹੀਂ ਆਇਆ। ਨਿੰਨਿਆਨਵੇਂ ਪਰਸੈਂਟ ਉਹਦਾ ਫੇਲਿਅਰ ਰੇਟ ਹੈ, ਉਹਦਾ ਇੰਤਜ਼ਾਮ ਕਰਨਾ ਪਊ। ਅਸੀਂ ਦੇਖੋ ਸਾਹਿਬ, ਹੁਣ ਤੁਸੀਂ ਇੱਕ ਇੱਕ ਇੱਕ
ਪੈਸੇ ਦਾ ਜਿਹੜਾ ਗਬਨ ਹੋ ਰਿਹਾ, ਉਹ
ਦੇਖੋ,
ਇੱਕ
ਪੈਸੇ ਦਾ ਇੰਨਾ ਗਬਨ ਹੋ
ਜਵਾਬ ਤੇ ਹੋ ਲੈਂਦੇ,
ਸਾਰਾ ਸਾਰਾ
ਰਿਹਾ ਹੈ, ਉਹ ਕਿੱਥੇ ਜਾਏਗਾ ਜੀ? Punjab ਦਾ ਜਿਹੜਾ ਪੈਸਾ ਲੁੱਟਿਆ ਜਾ
ਜਵਾਬ ਤੇ ਹੋ ਲੈਂਦੇ,
ਸਾਹਿਬ ਲੋਕ ਇਸ ਇੱਕ ਮਿੰਟ ਇੱਕ ਮਿੰਟ
ਰਿਹਾ ਸਿਰਫ ਮਸ਼ਹੂਰੀਆਂ ਦੇ ਨਾਂ ਦੇ ਉੱਤੇ।
ਜਵਾਬ ਤੇ ਹੋ ਲੈਂਦੇ
ਤੁਸੀਂ ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ ਸਾਹਿਬ,
ਜੀ ਜੀ ਜੀ
ਸਰ, ਜਵਾਬ ਹੋ
ਮੈਂ ਇੱਕ ਵਾਰੀ ਪੂਰੀ ਕਰਦਾ, ਸਾਰਿਆਂ ਦੇ ਜਵਾਬ ਮੈਂ ਦੇਵਾਂਗਾ, ਮੈਂ ਕਿਤੇ ਭੱਜ ਕੇ ਨਹੀਂ ਚੱਲਿਆ।
ਆ ਜਿਹੜਾ ਤੁਸੀਂ ਇਹਨਾਂ ਦਾ ਕਹਿ ਰਹੇ ਹੋ ਜਾਂ ਆਹ ਡਰੋਨ ਦਾ ਕਹਿ ਰਹੇ ਹੋ ਸਰ, ਅੱਜ ਤਾਂ ਡਰੋਨ ਦਾ ਕਹਿ ਰਹੇ ਹੋ ਵੀ ਆ ਭੇਜ ਟਲਦੇ ਨਹੀਂ, ਕੱਲ ਜੇ ਟਰੰਪ ਮਨ ਨੱਚ ਜੇ ਫਿਰ ਕੀ ਕਰ ਲਓਗੇ ਸਰ? ਉਹ ਜਿਹੜਾ ਕਦੇ ਇੱਕ ਵਾਰੀ ਕਹਿ ਦਿੰਦੇ ਬਹੁਤ ਅੱਛਾ ਇਹ ਬੱਚਾ, ਫਿਰ ਕੀ ਕਰ ਲਾਂਗੇ? ਫਰੰਟ ਖੋਲ ਦਿਆਂਗੇ ਉਹਦੇ ਨਾਲ। We still have to deal with the situation. We are dealing with a situation which has been presented, which is ਆਪਣੇ ਬਸ ਤੋਂ ਬਾਹਰ ਹੈ। ਉਹਦੇ ਵਿੱਚ ਅਸੀਂ ਇੱਕ ਇਹੋ ਜਿਹਾ ਰਸਤਾ ਭਾਲਿਆ, ਉਹਨਾਂ ਦੀ ਮਾਗਾ ਕਾਇਮ ਰਹੇ, ਸਾਡਾ ਮਿਗ ਉੱਡਦਾ ਰਹੇ। That is it sir, simple. ਅਸੀਂ ਇਹ ਸਵੇਰੇ ਆਣ, ਤੁਸੀਂ ਆਓ ਇੱਕ ਗਿੱਠ, ਪਾਕਿਸਤਾਨ ਵਾਲੇ ਸਾਥੀ ਬਾਹਰ ਦੂਰ ਸੁਣਨੇ ਸੁਣ ਲੈਣ ਸਾਹਿਬ, ਤੁਸੀਂ ਆਓ ਇੱਕ ਗਿੱਠ, ਅਸੀਂ ਆਈਏ ਅੱਠ। ਜੇ ਤੁਸੀਂ ਉਹ ਕਰੜੇ, ਅਸੀਂ ਕਰੜੇ ਲੱਠ। ਸਿੱਧੀ ਜਿਹੀ ਗੱਲ ਸਾਹਿਬ। Thank you.